ਵੱਡੇ ਨੂੰ ਕਿਵੇਂ ਲੱਗਦਾ ਹੈ ਤੇ ਮੈਨੂੰ ਇਹ ਲੱਗਦਾ ਕਿ ਸੋਚ ਕੇ ਤਾਂ ਦੇਖੋ ਜਦ ਕੋਈ ਬੰਦਾ ਹੀਰੋ ਨਾ ਮਹਿਸੂਸ ਕਰਦਾ ਤਾਂ ਉਹ ਕਿਵੇਂ ਲੱਗਦਾ ਕਿਉਂਕਿ ਇੱਕ ਆਰਟਿਸਟ ਹੈ ਉਹਦੇ ਅੰਦਰ ਵੀ ਜਦੋਂ ਕਲਾ ਇਸ ਰੂਪ ਵਿੱਚ ਆਉਂਦੀ ਹੈ ਕਿ ਜਦੋਂ ਲੋਕ ਇਹ ਕਹਿਣ ਲੱਗ ਜਾਂਣ ਕਿ ਇਹਦਾ ਹੁਣ ਥੋੜਾ ਸਮਾਂ ਰਹਿੰਦਾ ਹੁਣ ਇਹ ਬੰਦਾ ਬਜ਼ੁਰਗ ਹੋ ਗਿਆ ਵੱਡਾ ਹੋ ਗਿਆ ਪਹਿਲੀ ਗੱਲ ਤਾਂ ਆਰਟਿਸਟ ਕਦੇ ਬਜ਼ੁਰਗ ਨਹੀਂ ਹੁੰਦੇ ਕਦੇ ਵੱਡੇ ਨਹੀਂ ਹੁੰਦੇ ਆਰਟਿਸਟ ਦੇ ਅੰਦਰ ਇੱਕ ਬੱਚਾ ਇੱਕ ਜਵਾਨੀ ਤੇ ਇੱਕ ਬੁੜੇਪਾ ਸਾਰੀਆਂ ਚੀਜ਼ਾਂ ਹੁੰਦੀਆਂ ਕਿਉਂਕਿ ਕੁਦਰਤ ਨੇ ਹਰ ਬੰਦੇ ਨੂੰ ਆਰਟਿਸਟ ਬਣਾ ਕੇ ਭੇਜਿਆ ਹੁੰਦਾ ਸੋ ਮੈਂ ਆਪਣੇ ਆਪ ਨੂੰ ਲੱਕੀ ਸਮਝਦੀ ਹਾਂ ਕਿ ਬੰਦਾ ਸੋਚ ਵੀ ਨਹੀਂ ਸਕਦਾ ਕਿ ਲੀਡ ਰੋਲ ਤੇ ਇਸ ਉਮਰ ਦੇ ਵਿੱਚ ਲੀਡ ਰੋਲ ਤੇ ਕੋਈ ਰਿਸਕ ਲੈ ਸਕਦਾ ਕਹਾਣੀ ਤੁਹਾਡੇ ਸਾਹਮਣੇ ਹੈ ਕਹਾਣੀ ਦੀ ਡਿਮਾਂਡ ਸੀ ਤੇ ਮੈਂ ਸਾਡੇ ਪ੍ਰੋਡਿਊਸਰ ਜੀ ਦਾ ਹਮੇਸ਼ਾ ਸ਼ੁਕਰਗੁਜ਼ਾਰ ਰਹੂੰਗੀ ਕਿਉਂਕਿ ਬੰਦੇ ਦੀ ਦਿਲ ਚ ਪਈ ਕੋਈ ਇੱਛਾ ਪੂਰੀ ਹੋ ਜਾਵੇ ਇਸ ਤੋਂ ਵੱਡਾ ਕੋਸ਼ੀ ਜਾਂ ਸੋਖ ਨੂੰ ਹੋਰ ਕਿਉਂ ਹੋ ਸਕਦਾ। ਹਮੇਸ਼ਾ ਇਸ ਉਹਦੇ ਵਿੱਚ ਤੁਸੀਂ ਇੰਨਾ ਜਵਾਨੀ ਨਾਲ ਰੋਲ ਕੀਤਾ ਤਾਂ ਤੁਹਾਡੇ ਪੁਰਾਣੇ ਦਿਨ ਯਾਦ ਆਉਂਦੇ ਕਿੱਦਾਂ ਦਾ ਨਹੀਂ ਮੈਨੂੰ ਕਹਾਣੀ ਦੇ ਮਤਲਬ ਕਰਾਂ ਮੇਰੇ ਅੰਦਰ ਦੀ ਜਿਹੜੀ ਕਲਾ ਉਹ ਜਾਦੇ ਮਹਿਸੂਸ ਹੋਈ ਹੈ ਠੀਕ ਉਹ ਬੰਦੇ ਨੂੰ ਆਉਦੇ ਉਹ ਦਿਨ ਵੀ ਯਾਦ ਆਉਂਦੇ ਨੇ ਪਰ ਮੈਨੂੰ ਇਹ ਲੱਗਦਾ ਕਿ ਜਦੋਂ ਗੀਤ ਚੱਲ ਰਿਹਾ ਸੀ ਨਾ ਤੇ ਆਪਣੇ ਆਪ ਹੀ ਸਾਰਾ ਕੁਝ ਹੋਇਆ ਗੀਤ ਹੀ ਇੰਨਾ ਪਿਆਰਾ ਹੈ ਇੰਨਾ ਪਿਆਰਾ ਲਿਰਿਕਸ ਨੇ ਇੰਨਾ ਪਿਆਰਾ ਗਾਇਆ ਤੇ ਤੁਹਾਡੇ ਸਾਹਮਣੇ ਤੁਸੀਂ ਸਾਰਿਆਂ ਨੇ ਸੁਣਿਆ ਤੇ ਲੋਕ ਬੜਾ ਪਿਆਰ ਦੇ ਰਹੇ ਨੇ ਕੋਈ ਚੀਜ਼ ਜਦੋਂ ਬਹੁਤ ਪਿਆਰੀ ਬਣ ਜਾਂਦੀ ਹੈ ਜਾਂ ਉਦੋਂ ਉਮਰਾ ਕੋਈ ਮਹਿਣੇ ਨਹੀਂ ਰੱਖਦੀਆਂ ਤੇ ਮੈਨੂੰ ਸੱਚੀ ਪ੍ਰਾਊਡ ਫੀਲ ਹੋ ਰਿਹਾ ਜਦੋਂ ਦਾ ਗਾਣਾ ਵੀ ਆਇਆ ਪਹਿਲਾਂ ਟੀਜ਼ਰ ਨੂੰ ਇੰਨਾ ਪਿਆਰ ਦਿੱਤਾ ਟਰੇਲਰ ਨੂੰ ਇੰਨਾ ਪਿਆਰ ਦਿੱਤਾ ਜਦੋਂ ਮੈਂ ਸਟਾਰਟ ਕੀਤਾ ਮੈਨੂੰ ਮਹਿਸੂਸ ਹੋ ਰਿਹਾ ਸੀ ਕਿ ਸ਼ਾਇਦ ਕਿਤੇ ਨਾ ਕਿਤੇ ਇਸ ਤਰੀਕੇ ਨਾਲ ਲੱਗੇ ਲੋਕਾਂ ਨੂੰ ਪਰ ਜਦੋਂ ਦਾ ਟੀਜ਼ਰ ਆਇਆ ਟਰੇਲਰ ਆਇਆ ਹੁਣ ਗੀਤ ਆਇਆ ਤੇ ਮੈਨੂੰ ਇਹ ਲੱਗਦਾ ਕਿ ਸੁਪਰ ਜਾ ਰਿਹਾ ਸਾਡਾ ਗੀਤ ਟਰੇਲਰ ਤੇ ਲੋਕਾਂ ਨੂੰ ਬਹੁਤ ਪਸੰਦ ਆ ਰਿਹਾ ਤੇ ਮੈਂ ਇੱਕੋ ਵਾਦਾ ਕਰਦੀ ਹਾਂ ਕਿ ਜਿਸ ਦਿਨ ਲੋਕ ਫਿਲਮ ਦੇਖਣਗੇ 7 ਨਵੰਬਰ ਨੂੰ ਲੋਕ ਨਿਰਾਸ਼ ਨਹੀਂ ਹੋਣਗੇ ਕਿਉਂਕਿ ਇੱਕ ਨਵਾਂ ਕਨਸੈਪਟ ਹੈ ਸਾਰੀ ਕਾਸਟ ਨੇ ਬਹੁਤ ਮਿਹਨਤ ਕੀਤੀ ਹੈ ਡਾਇਰੈਕਟਰ ਦੀ ਮਿਹਨਤ ਹੈ ਸਪੋਟ ਵਾਇਸ ਤੋਂ ਲੈ ਕੇ ਚਲੋ ਪ੍ਰੋਡਿਊਸਰ ਨੇ ਤਾਂ ਪੈਸਾ ਲਾਇਆ ਹੁੰਦਾ ਹੀ ਹੁੰਦਾ ਹੈ ਪਰ ਮੈਨੂੰ ਇਹ ਲੱਗਦਾ ਹਰ ਬੰਦੇ ਨੇ ਬਹੁਤ ਮਿਹਨਤ ਕਰਾ ਲਈ ਇਹ ਪ੍ਰੋਜੈਕਟ ਨੂੰ ਤਿਆਰ ਕੀਤਾ ਹੈ ਤੇ ਮੈਂ ਆਪਣੇ ਆਪ ਨੂੰ ਬੜਾ ਭਾਗੀ ਸਮਝਦੀ ਹਾਂ। ਜੰਨੀ ਬਣਵਾ ਦੇ ਤਾਂ ਡਰਾ ਕੈਕਟਰ ਨੇਗੇਟਿਵ ਜਿਆਦਾ ਹੁੰਦਾ। ਇਹ ਬਹੁਤ ਹੀ ਚੁਲਬੁਲਾ ਵਾਲਾ ਜਿਹਾ ਕੈਕਟਰ ਹੈ। ਹਾਂ ਇੱਕ ਇਹ ਇਹ ਵੀ ਬਹੁਤ ਵੱਡੀ ਗੱਲ ਹੈ ਕਿ ਇੱਕ ਵੇਰੀਏਸ਼ਨ ਮਿਲਿਆ, ਇੱਕ ਵੱਖਰਾ ਕੈਰੈਕਟਰ ਮਿਲਿਆ ਤੇ ਆਰਟਿਸਟ ਨੂੰ ਕੁਝ ਕਰਨ ਦਿਖਾਉਣ ਦਾ ਮੌਕਾ ਮਿਲਦਾ ਹੈ। ਨਹੀਂ ਇੱਕ ਠੱਪਾ ਲੱਗ ਜਾਂਦਾ ਕਿ ਕੋਈ 네ਗੇਟਿਵ ਕੈਰੈਕਟਰ ਆ ਕਿਸੇ ਨਾਲ ਲੜਨਾ ਹੈ, ਪੰਗੋ ਮੈੜਮ ਤੋਂ ਕਰਾ ਲਓ ਰੋਲ। ਤੇ ਮਤਲਬ ਮੈਨੂੰ ਇਹ ਲੱਗਦਾ ਕਿ ਕਿਉਂਕਿ ਮੈਂ ਥੀਏਟਰ ਚੋਂ ਗਈ ਹੋਈ ਆ। ਥੀਏਟਰ ਦੇ ਵਿੱਚ ਉਦਾਸ ਰੋਲ ਵੀ ਜਲ ਭਲੇ ਰੋਲ ਵੀ ਹਰ ਤਰੀਕੇ ਦਾ ਕਰੈਕਟਰ ਕੀਤਾ ਸੀ ਤਾਂ ਮੈਨੂੰ ਖੁਸ਼ੀ ਹੈ ਕਿ ਮੈਨੂੰ ਇਹੋ ਜੀ ਫਿਲਮ ਦਾ ਹਿੱਸਾ ਬਣਨ ਦਾ ਮੌਕਾ ਮਿਲਿਆ ਜਿਹਦੇ ਵਿੱਚ ਮੈਂ ਆਪਣਾ ਥੋੜਾ ਬਹੁਤਾ ਜਿੰਨਾ ਕੁ ਆਪਣੀ ਲਿਆਕਤ ਮੁਤਾਬਕ ਉਹ ਕੁਝ ਦਿਖਾ ਸਕੀਆਂ ਇਹ ਸਾਰੀ ਟੀਮ ਦੀ ਹੀ ਮਿਹਨਤ ਹੁੰਦੀ ਹੈ ਮੈਡਮ ਤੁਹਾਡੀ ਕਿੰਨੀ ਫਿਲਮਾਂ ਉਹ ਗਿਣਤੀ ਵਿੱਚ ਕਰੀ ਨਰੇਸ਼ਪਾਲ ਜੀ ਪਹਿਲਾਂ ਤੇ ਸੱਚੀ ਨਹੀਂ ਤਾ ਕਿੰਨੀਆਂ ਕ ਕਰੀਆਂ ਗਿੱਤੀ ਵੀ ਲੱਗ ਰਹੀ ਹੋਈ ਤੁਹਾਡੀ ਥੈਂਕ ਯੂ ਮੇਨ ਲੀਡ ਤੇ ਆਏ ਹੋ ਸਾਡੇ ਨਾਲ ਸ਼ੁਰੂ ਤੋਂ ਹੀ ਆਏ ਹੋ ਤੁਸੀਂ ਪਰ ਇਹ ਮੇਨ ਲੀਡ ਤੇ ਜਿਹੜਾ ਰੋਲ ਸੀਗਾ ਤੁਹਾਡਾ ਜੋੜੀ ਬੜੀ ਪਸੰਦ ਕੀਤੀ ਜਾ ਰਹੀ ਮੈਨੂੰ ਇੱਕ ਹੋਰ ਵਧੀਆ ਲੱਗਦਾ ਮੈਂ ਤੁਹਾਨੂੰ ਗੱਲ ਦੱਸਦੀ ਆ ਜਦੋਂ ਅਸੀਂ ਇਹ ਕਰ ਲੈਂਦੇ ਸੀ ਨਾ ਸਟਾਰਟ 'ਚ ਵੀ ਨਰੇਸ਼ ਜੀ ਨੇ ਆ ਕੇ ਮੇਰੇ ਪੈਰੀਂ ਹੱਥ ਲਾ ਦੇਣੇ ਜਦੋਂ ਅਸੀਂ ਜਾਣ ਵਾਲੇ ਪੈਕਅਪ ਵੇਲੇ ਵੀ ਅੱਛਾ ਬੱਗੋ ਮੈਂ ਉਹ ਬੜਾ ਵਧੀਆ ਲੱਗਦਾ ਸੀ ਘਰਵਾਲੀ ਦਾ ਅਸ਼ੀਰਵਾਦ ਲੈ ਕੇ ਜਾਣਾ ਚਾਹੀਦਾ ਮੈਨੂੰ ਨਹੀਂ ਕਲਾਕਾਰ ਲਈ ਬਸ ਇੱਕ ਪਾਤਰ ਹੈ ਇੱਕ ਇਹ ਤੇ ਸਾਡੇ ਲਈ ਕਰੈਕਟਰ ਹੈ ਇੱਕ ਇਹਨਾਂ ਨੇ ਆਪ ਐ ਲਿਖਿਆ ਗੱਲ ਤਾਂ ਹੈ ਦੇਖੋ ਇਹ ਆਈਡੀਆ ਦਾ ਇੱਕ ਕੋਵਿਡ ਦੇ ਟਾਈਮ ਤੇ ਇੱਕ ਨਿਊਜ਼ ਸੁਣੀ ਸੀ ਮੈਂ YouTube ਤੋਂ ਕਿ ਪਹਿਲੀ ਘਤਰ ਹੁਣ ਤੱਕ ਜਿੰਨੀਆਂ ਫਿਲਮਾਂ ਵੀ ਕੀਤੀਆਂ ਉਹ ਚ ਮੈਕਸਿਮਮ ਫਿਲਮਸ ਅਸੀਂ ਮੈਂ ਉਹੀ ਲਿਖੀ ਜਿਹੜੀਆਂ ਲਾਈਫ ਦੇ ਆਲੇ ਦੋਲੇ ਆਪਣੀ ਜ਼ਿੰਦਗੀ ਚ ਹੁੰਦੀ ਹੈ ਫੋਰ ਐਗਜ਼ਾਮਪਲ ਸ਼ਿੰਦਾ ਸ਼ਿੰਦਾ ਨੋ ਪਪਾ ਉਹ ਵੀ ਯੂਕੇ ਤੇ ਕਿਸੇ ਦੀ ਲਾਈਫ ਦੀ ਟ੍ਰੈਜਡੀ ਸੀ ਅਸੀਂ ਉਹਨੂੰ ਕਾਮੇਡੀ ਬਣਾਤਾ ਉਹ ਬੰਦੇ ਦਾ ਦੁਕਾਨ ਸੀਗਾ ਕਿ ਉਹਨੇ ਆਪਦੇ ਮਾਪਿਆਂ ਤੋਂ ਬਹੁਤ ਕੁੱਟ ਖਾਧੀ ਐ ਇੰਡੀਆ ਯੂਕੇ ਉਹ ਆਪਦੇ ਜਵਾਬ ਨੂੰ ਕੁਝ ਕਹੀ ਨਹੀਂ ਪਾਉਂਦਾ ਕੁਝ ਕਹਿੰਦਾ ਤਾਂ ਜਵਾਬ ਖਾਣੇ ਲੈਂਦਾ ਉਹਨੇ ਬੜੇ ਦੁਖੀ ਹੋ ਕੇ ਸੁਣਾਈ ਆ ਆਪਦੀ ਗੱਲ ਅਸੀਂ ਚੱਕ ਕੇ ਉਹਦੀ ਕਾਮੇਡੀ ਫਿਲਮ ਬਣਾਤੀ ਇੱਥੇ ਹਨੀਮੂਨ ਵੀ ਇੱਥੇ ਏਦਾਂ ਹੀ ਕਿਸੇ ਦਾ ਇਸ਼ੂ ਸੀਗਾ ਪਿੰਡ ਵਿੱਚ ਕਿਸੇ ਬੀਬੀ ਨੂੰ ਹਨੀਮੂਨ ਵੀ ਪਤਾ ਸੀਗਾ ਉਹਨੂੰ ਉਹਦੀ ਚੱਕ ਕੇ ਫਿਲਮ ਬਣਾਤੀ ਸੀ ਤਾਂ ਇਹ ਰੀਅਲ ਲਾਈਫ ਦੀ ਕੁਝ ਗੱਲਾਂ ਹੁੰਦੀਆਂ ਵੇਖ ਬਰਾਤਾ ਚਿੱਲੇ ਵੀ ਏਦਾਂ ਇੱਕ ਕਿੱਥੋਂ ਪਿੱਸਾ ਸੁਣਿਆ ਇਸ ਵੀ ਕਿਸੇ ਦਾ ਪਿੱਪਲ ਨਾਲ ਵਿਆਹ ਕੀਤਾ ਅਸੀਂ ਕੁੱਤੇ ਨਗਰੋਂ ਆਤਾ। ਉਹ ਉੱਥੋਂ ਇੱਕ ਇਹ ਮੈਂ ਇੱਕ ਨਿਊਜ਼ ਸੁਣੀ ਸੀ YouTube ਤੇ ਕੋਵਿਡ ਦੇ ਵਿੱਚ ਕਿ ਇੱਕ ਹਰਿਆਣਾ ਚ ਇੱਕ 6-7 ਸਾਲ ਦੇ ਬੱਚੇ ਦਾ ਪਿਛਲਾ ਜਨਮ ਯਾਦ ਆ ਗਿਆ ਤੇ ਉਸ ਨੂੰ ਸਪਿੰਡ ਚ ਲੈ ਕੇ ਗਏ। ਤੇ ਉਹਨੇ ਸਭ ਕੁਝ ਦੱਸਤਾ ਕਿ ਇਹ ਮੇਰਾ ਡੈਡੀ ਹੈ, ਇਹ ਦਾਦਾ ਹੈ, ਇਹ ਇਹ ਹੈ, ਇਹ ਫਲਾਣਾ ਇਹ ਟਿਲਕਾ। ਮੈਨੂੰ ਗੱਲ ਬੜੀ ਵਧੀ ਲੱਗੀ। ਮੈਂ ਕਿਹਾ ਇਹ ਫਿਲਮ ਹੋ ਸਕਦੀ ਹੈ ਜੀ ਬੰਦਾ ਫੇਕ ਹੋਵੇ। ਕੀ ਇਹ ਤਾਂ ਜੀ ਦੁਨੀਆ ਇੰਨਾ ਵਿਸ਼ਵਾਸ ਕਰਦੀ ਹੈ ਚੀਜ਼ ਤੇ। ਉਹ ਜਾ ਕੇ ਇੰਨੀ ਰਿਸਰਚ ਕੀਤੀ ਹੋਈ ਚੀਜ਼ ਕਿ ਇਹ ਫੈਮਿਲੀਸ਼ ਕੌਣ-ਕੌਣ ਹੈਗਾ ਕਿੱਥੇ-ਕਿੱਥੇ ਹੈਗਾ ਤੇ ਸਾਡੀ ਕਹਾਣੀ ਬਈ ਸਾਡਾ ਸਾਡੀ ਰਿਸਰਚ ਇੱਕ ਫੈਮਿਲੀ ਤੇ ਜਿੱਥੇ ਪਹਿਲਾਂ ਲੁੱਟਣਾ ਸੀ ਉਸ ਰਿਸਰਚ ਦੇ ਦੋ ਕਮਰਿਆਂ ਤੋਂ ਸਾਡੇ ਕਿੱਥੇ ਗਈ ਕਿ ਇਹ ਤੇ ਕਿ ਦਾਰ ਇਹਨਾਂ ਨੂੰ ਮੇਰੀ ਵਾਈਫ ਮਿਸ ਹੋ ਜਾਂਦੀ ਹੈ ਇਹ ਆ ਕੇ ਦੱਸਦੇ ਐ ਇੰਨਾ ਪੈਸਾ ਸਭ ਕੁਝ ਹੈਗਾ ਵਾਈਫ ਨਹੀਂ ਦੱਸਦੇ ਬੋਬ ਦੇ ਬਸ ਜਿੱਥੇ ਅਸੀਂ ਫੋਟੋ ਜੰਨੇ ਆ ਗਏ ਇਹ ਕਹਾਣੀ ਹੈ ਸਾਡੀ ਜਿੱਥੇ ਮੈਨੂੰ ਵੀ ਸੋ ਕੁਝ ਹੋ ਗਿਆ ਹੈਪੀ ਕੁਐਸਚਨ ਹੈਪੀ ਮੈਂ ਦੱਸਦਾ ਜੀ ਮੈਨੂੰ ਬਹੁਤ ਕੁਐਸਚਨ ਕਈ ਜਗ੍ਹਾ ਹੋਏ ਨੇ ਕਿ ਪਹਿਲੀ ਫਿਲਮ ਹੈ ਮੇਨ ਲੀਡ ਹੈਪੀ ਖੁਸ਼ ਹੋ ਗਿਆ ਕਿ ਨਹੀਂ ਹੋਇਆ ਯਾਰ ਤਾਂ ਮੈਂ ਇੱਕ ਫਿਲਮ ਕੀਤੀ ਸੀ ਕੈਰੀਨ ਜਟਾ 1 ਮੈਂ ਪਹਿਲਾਂ ਵੀ ਇੱਕ ਇੱਕ ਗੱਲ ਦੱਸੀ ਕਿਥੇ ਉਹਦੇ ਚ ਕਿ ਮੈਨੂੰ ਡਾਇਲੋਗ ਸੀ ਲਾਸਟ ਤੇ ਕਹਿੰਦਾ ਡੈਡੀ ਕੁਝ ਸਮਝ ਆ ਰਿਹਾ ਹੈ ਅ ਕੋ ਡੈਡੀ ਕਹਿੰਦਾ ਸਮਝ ਤਾਂ ਕੁਝ ਨਹੀਂ ਆ ਰਿਹਾ ਪਰ ਸਵਾਦ ਬਹੁਤ ਆ ਰਿਹਾ ਹੈ ਇਹ ਹੋ ਵੀ ਹਾੜਾ ਹੀ ਸਮਝ ਕੁਝ ਨਹੀਂ ਆ ਰਿਹਾ ਸਵਾਦ ਬਹੁਤ ਆ ਰਿਹਾ ਹੈ ਹੈਪੀ ਖੁਸ਼ ਹੋ ਗਿਆ ਫਿਲਮ ਲੋਕ ਕਿਉਂ ਦੇਖੇ ਹੈਪੀ ਖੁਸ਼ ਹੈ ਜੀ ਬਹੁਤ ਖੁਸ਼ ਹੈ ਲੋਕ ਖੁਸ਼ ਹੋਣਗੇ ਦੇਖੋ ਖੁਸ਼ ਖੁਸ਼ ਕਿਸ ਦੀ ਗੱਲ ਗੱਲ ਤੇ ਹੁੰਦਾ ਹੁਣ ਤੱਕ ਆਪਾਂ ਜਿੰਨੀ ਫਿਲਮਾਂ ਕਰੀ ਦੀਆਂ ਤਾਂ ਆਪਾਂ ਫਿਲਮ ਦਾ ਜਦੋਂ ਕੰਟੈਂਟ ਛੱਡੀਦਾ ਉੱਥੋਂ ਪਤਾ ਲੱਗ ਜਾਂਦਾ ਕਿ ਇਹ ਸਹੀ ਪਿਆਰੇ ਪੈ ਗਿਆ ਕਿ ਨਹੀਂ ਪਿਆ ਅਸੀਂ ਟੀਜ਼ਰ ਛੱਡਿਆ ਤੁਸੀਂ ਉਹ ਵੀ ਸ਼ਾਇਦ ਦੇਖਿਆ ਹੋਵੇ ਕਪਿਲ ਭਾਜੀ ਦੀ ਪਹਿਲਾ ਵੌਇਸਓਵਰ 24 ਸਕਿੰਟ ਦੀ ਸਿੱਧਾ ਪੈ ਗਿਆ ਟਰੇਲਰ ਛੱਡਿਆ ਉਹ ਸਿੱਧਾ ਪੈ ਗਿਆ ਗਾਣਾ ਛੱਡਿਆ ਉਹ ਸਿੱਧਾ ਪੈ ਗਿਆ ਇਹ ਖੁਸ਼ ਨੂੰ ਖੁਸ਼ ਇਸ ਤੋਂ ਬਾਅਦ ਕੀ ਹੋਣੀ ਹੈ ਤੁਹਾਡਾ ਪਿਆਰ ਸਹੀ ਦਾ ਨਾਮ ਹੋ ਗਿਆ ਭਾਜੀ ਇਸ ਫਿਲਮ ਚ ਬੰਦੇ ਦਾ ਰੋਲ ਆ ਪਹਿਲਾਂ ਇਹ ਦੱਸੋ ਇਸ ਫਿਲਮ ਚ ਬੰਦੇ ਦਾ ਰੋਲ ਕੀਤਾ ਤੇ ਬੰਦਾ ਵੀ ਉਹ ਆ ਜਿਹੜਾ ਦੋਸਤ ਨੂੰ ਹਰ ਜਗ੍ਹਾ ਫਸਾ ਦਿੰਦਾ ਮੈਨੂੰ ਇਹ ਲੱਗਦਾ ਦੋਸਤ ਹੁੰਦੇ ਹੀ ਐਵੇਂ ਆ ਉਹ ਪਿਆਰ ਵੀ ਬਹੁਤ ਕਰਦੇ ਆ ਮੁਸੀਬਤ ਚ ਪਾਉਂਦੇ ਵੀ ਆ ਆਪ ਹੀ ਤੇ ਕੱਢਦੇ ਵੀ ਆ ਆਪ ਹੀ ਸੋ ਕੈਰੈਕਟਰ ਕਿਰਦਾਰ ਇਸ ਤਰ੍ਹਾਂ ਫਿਲਮ ਦੇ ਵਿੱਚ ਵੀ ਉਸ ਤਰੀਕੇ ਨਾਲ ਬਾਇਆ ਮੈਂ ਹੰਦਦਾਰ ਗੱਲ ਪਾਈ ਆ ਤੇ ਕਹਾਣੀ ਉਸ ਤਰੀਕੇ ਨਾਲ ਚੱਲਦੀ ਆ ਕਿ ਦੋਸਤ ਪਤਾ ਕਰਨ ਗਏ ਨਹੀਂ ਵੀ ਇੱਥੇ ਸਾਡੀ ਗੱਲ ਬਣ ਜੂ ਪਰ ਕੁਝ ਜੀਆਂ ਮਿਸ ਹੋ ਗਈਆਂ ਉਹ ਜਿਹੜੀਆਂ ਮਿਸ ਹੋ ਗਈਆਂ ਉਹ ਹੈਪੀ ਦੇ ਗੱਲ ਪੈ ਗਈਆਂ ਦੇਖੋ ਹੈਪੀ ਉਹਦੇ ਵਿੱਚ ਖੁਸ਼ ਵੀ ਹੁੰਦਾ ਹੈ ਹੈਪੀ ਰੋਂਦਾ ਵੀ ਹੈ ਹੈਪੀ ਇਮੋਸ਼ਨਲ ਵੀ ਹੁੰਦਾ ਹੈ ਹੈਪੀ ਰੋਮਾਂਸ ਵੀ ਕਰਦਾ ਹੈ ਸਾਰੀਆਂ ਚੀਜ਼ਾਂ ਤੁਹਾਨੂੰ ਫਿਲਮ 'ਚ ਵੇਖਣ ਨੂੰ ਮਿਲਣਗੀਆਂ ਬਹੁਤ ਵਧੀਆ ਕਨਸੈਪਟ ਬਣਿਆ ਆ ਤੇ ਕੋਸ਼ਿਸ਼ ਹੈ ਕਿ ਜਿਸ ਤਰੀਕੇ ਨਾਲ ਪਹਿਲਾਂ ਸਾਰੀਆਂ ਫਿਲਮਾਂ 'ਚ ਹਸਾਇਆ ਖੂਬ ਖੁਸ਼ ਕੀਤਾ ਇਹਦੇ 'ਚ ਵੀ ਉਸੇ ਤਰ੍ਹਾਂ ਕਾਮਯਾਬੀ ਕਰੀਏ ਸਟੋਰੀ ਕਿੱਦਾਂ ਲੱਗੀ ਨਰੇਸ਼ ਪਾਟੇ ਦੀ ਜਿਹੜੀ ਮਰੇਟ ਸਾਰੀ ਮੈਂ ਸਿਰਫ ਇਹ ਸਟੋਰੀ ਇਹ ਜ਼ਰੂਰੀ ਨਹੀਂ ਕਿ ਹੈਪੀ ਖੁਸ਼ ਹੋ ਗਿਆ ਦੀ ਸਟੋਰੀ ਮੈਂ ਭਾਜੀ ਦਾ ਫੈਨ ਹਾਂ ਉਸ ਫਿਲਮ ਤੋਂ ਆ ਜਿਹੜੀ ਫਿਲਮ ਚੱਕ ਦੇ ਫਟੇ ਬਹੁਤ ਪੁਰਾਣੀ ਫਿਰ ਉਹਨਾਂ ਉਸ ਫਿਲਮ ਤੋਂ ਮੈਂ ਭਾਜੀ ਨੂੰ ਜਦੋਂ ਮੇਰਾ ਮੈਂ ਉਸ ਫਿਲਮ ਦਾ ਜ਼ਿਕਰ ਕਰਦਾ ਵੇਖ ਭਰਾ ਤਾਂ ਚੱਲੀਆਂ ਦਾ ਜ਼ਿਕਰ ਕਰਦਾ ਆ ਫਿਰ ਕੈਰੀਨ ਜੱਟਾ ਦਾ ਜ਼ਿਕਰ ਕਰਦਾ ਆ ਤੇ ਮੈਂ ਮੈਂ ਇਹੀ ਕਹਣਾ ਕਿ ਭਾਜੀ ਤੁਹਾਡੀ ਤੁਹਾਡੀ ਜਿਹੜੀ ਵੀ ਫਿਲਮ ਹੈ ਉਹਨੇ ਕਮਾਲ ਹੀ ਕੀਤਾ ਔਰ ਜਿਹੜੀ ਜੋੜੀ ਬਣ ਜਾਂਦੀ ਹੈ ਨਰੇਸ਼ ਕਥੂਰੀਆ ਭਾਜੀ ਤੇ ਸ਼ਿਦੀ ਚੌਧਰੀ ਭਾਜੀ ਦੀ ਉਹ ਫਿਰ ਬਲਾਸਟੀ ਹੈ ਸੋ ਉਹਦੇ ਵਿੱਚ ਉਹ ਉਹ ਜੋੜੀ ਤੁਹਾਨੂੰ ਇਸ ਫਿਲਮ 'ਚ ਵੀ ਵੇਖਣ ਨੂੰ ਮਿਲੋਗੀ ਕਿਉਂਕਿ ਨਰੇ ਆਪਣਾ ਸ਼ਿਦੀ ਚੌਧਰੀ ਭਾਜੀ ਨੇ ਡਾਇਰੈਕਟ ਕੀਤੀ ਹੈ ਲਿਖੀ ਭਾਜੀ ਦੀ ਹੈ ਤੇ ਬਲਾਸਟ ਯਾਰ ਮੈਂ ਜਦੋਂ ਮੈਨੂੰ ਪਤਾ ਲੱਗਾ ਸੀਗਾ ਪਹਿਲੇ ਦਿਨ ਭਾਜੀ ਦਾ ਕਾਲ ਆਇਆ ਮਨੂੰ ਨਰੇਸ਼ ਭਾਈ ਦਾ ਕਿ ਆਪਾਂ ਫਿਲਮ ਕਰਨੀ ਹੈ ਤਾਂ ਡਾਇਰੈਕਟਰ ਕਰ ਸ਼ਿਦੇਸ਼ ਭਾਜੀ ਮੇਰੇ ਨਾਲ ਸੀਗਾ ਤੇਦਾਰ ਗੇਲੇ ਸੀ ਫਿਲਮ ਕਰ ਰਹੇ ਸੀ ਬੇਬੇ ਜੀ ਮੋਗ ਦੀ ਫਿਲਮ ਦੀ ਹਾਂ ਮੈਨੂੰ ਜਾਨ ਤੇ ਸਾਡੀ ਗੱਲ ਹੋਈ ਤੇ ਮੈਂ ਕਿਹਾ ਵੀ ਯਾਰ ਇਹ ਤਾਂ ਕਮਾਲ ਕੰਬੀਨੇਸ਼ਨ ਹੈ ਬੈਸਟ ਕੰਬੀਨੇਸ਼ਨ ਹੈ ਵੀ ਜੇ ਹਸਣਾ ਹੈ ਤੁਸੀਂ ਤਾਂ ਫਿਰ ਮਤਲਬ ਢਿੱਡੀ ਪੀਣਾ ਪੈਣ ਵਾਲਾ ਕੰਮ ਆ ਉਹ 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 ਕੰਮ ਆ ਇਹ ਸੋ ਇਹ ਜੋੜੀ ਬੜੀ ਕਮਾਲ ਹੈ ਇਹ ਤੁਹਾਨੂੰ ਫਿਲਮ ਚ ਵੇਖਣ ਨੂੰ ਮਿਲੂਗਾ ਫਿਲਮ ਬਹੁਤ ਸੋਹਣੀ ਬਣੀ ਹੈ ਅਹੀਂ ਡਬਿੰਗ ਦੇ ਵੀ ਜਿੰਨੀ ਫਿਲਮ ਵੇਖੀ ਫਿਲਮ ਡਬਿੰਗ ਕਰਦੇ ਕਰਦੇ ਵੀ ਇਹੀ ਸਲਾਹ ਕਰਦੇ ਹੁੰਦੇ ਸੀ ਵੀ ਯਾਰ ਮਜ਼ਾ ਆ ਗਿਆ ਫਿਲਮ ਕਰਕੇ ਬਹੁਤ ਕਹਨ ਸੀਗਾ ਭਾਈ ਸਾਡੇ ਨਾਲ ਸਾਡੇ ਡਾਇਰੈਕਟਰ ਸਾਹਿਬ ਸੀਗੇ ਐਸੋਸੀਏਟ ਸਾਹਿਬ ਸੀਗੇ ਸਾਡਾ ਮਨਪ੍ਰੀਤ ਮਾ ਮਨਪ੍ਰੀਤ ਭਾਈ ਸੀਗਾ ਮੁੰਡਾ ਕਰਨ ਸੀਗਾ ਜਿਹੜਾ ਏਡੀ ਸੀਗਾ ਸੋ ਕੁੱਲ ਮਿਲਾ ਕੇ ਅਸੀਂ ਜਦੋਂ ਕੋਈ ਸੀਨ ਕਰਦੇ ਸੀ ਤੇ ਮੈਂ ਅੰਦਰ ਹੱਸਣਾ ਸ਼ੁਰੂ ਕਰ ਦਿੰਦਾ ਤੇ ਉਹ ਬਾਹਰ ਹੱਸਦੇ ਹੁੰਦੇ ਸੀਗੇ ਉਹ ਦੋ ਸਟੂਡੀਓ ਇੱਕ ਪਾਸੇ ਰਿਕਾਰਡਿੰਗ ਵਾਲਾ ਹੁੰਦਾ ਤੇ ਇੱਕ ਪਾਸੇ ਮਿਕਸ ਮਾਸਟਰੀਂਗ ਵਾਲਾ ਹੁੰਦਾ ਉਹ ਬਾਹਰ ਹੱਸਦੇ ਹੁੰਦੇ ਸੀਗੇ ਮੈਨੂੰ ਇਹ ਆਉਂਦਾ ਵੀ ਯਾਰ 2 ਮਿੰਟ ਰੁਕ ਜਿਓ ਆ ਬਹੁਤ ਵਧੀਆ ਐਕਸਪੀਰੀਅੰਸ ਸੀਗਾ ਉਹ ਇਹ ਮੈਨੂੰ ਮੈਨੂੰ ਐ ਲੱਗਦਾ ਹੁੰਦਾ ਕਿ ਜਦੋਂ ਕਲਾਕਾਰ ਆਪਣਾ ਕੰਮ ਕਰਕੇ ਜਾਂ ਉਹ ਸਿਚੁਏਸ਼ਨ 'ਚ ਕੰਮ ਕਰਕੇ ਉਸ ਸਿਚੁਏਸ਼ਨ ਨੂੰ ਇੰਜੋਏ ਕਰਦਾ ਹੱਸਦਾ ਖੁਸ਼ ਹੁੰਦਾ ਨਾ ਉਹ ਜਿਹੜੀ ਫੀਲਿੰਗ ਹੈ ਨਾ ਉਹ ਆਡੀਅੰਸ ਤੱਕ ਵੀ ਉਦਾਂ ਹੀ ਜਾਂਦੀ ਹੈ ਜੇ ਕਲਾਕਾਰ ਖੁਸ਼ ਹੈ ਤੇ ਇਟ ਮੀਨਸ ਆਡੀਅੰਸ ਤੱਕ ਵੀ ਉਹੀ ਵਾਈਬ ਜਾਂਦੀ ਹੈ ਉਹ ਵੀ ਖੁਸ਼ ਹੋਗੀ ਮਤਲਬ ਇੱਥੇ ਹੈਪੀ ਕਲਾ ਕੁਸ਼ ਨਹੀਂ ਹੋ ਰਿਹਾ ਸਾਰੇ ਖੁਸ਼ ਸਾਰੇ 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 ਨਹੀਂ ਆਡੀਅੰਸ ਵੀ ਖੁਸ਼ ਹੋਗੀ ਸਾਰੇ ਸਾਰੇ ਖੁਸ਼ ਨੇ ਆਡੀਅੰਸ ਵੀ ਗੱਲ ਕਰ ਰਹੀ ਸੀ ਤੁਸੀਂ ਕਹਿੰਦੇ ਜੇ ਫਿਲਮ ਦੇਖਣ ਜਾਣੀਆਂ ਤੇ ਵਕੀਆਂ ਨਵੀਆਂ ਲੱਗੇ ਤੇ ਤੁਸੀਂ ਸਰਪ੍ਰਾਈਜ਼ ਡੋਰ ਦੇ ਵਿੱਚੋਂ ਇੱਕ ਗਾਣਾ ਤੁਹਾਡਾ ਸਸਪੈਂਸ ਵਧ ਗਿਆ ਹਾਂਜੀ ਸੋ ਸੈੱਟ ਤੇ ਕਿਵੇਂ ਦਾ ਮਖੌਲ ਚੱਲਦਾ ਰਹੇ ਜੀ ਅਰੇ ਸੈੱਟ ਤੇ ਬਹੁਤ ਵਧੀਆ ਐਕਸ਼ਨ ਚ ਜਦੋਂ ਸਾਡੇ ਕੋਲੇ ਸੀਨ ਆਂਦਾ ਸੀ ਪਹਿਲਾਂ ਪੜਨੋ ਵਾਸਤੇ ਫਿਰ ਤਾਂ ਉਹ ਪੜ ਕੇ ਹੱਸਣਾ ਠੀਕ ਹੈ ਫਿਰ ਉਹਦੇ ਚ ਭਾਈ ਨੇ ਹੋਰ ਨਵੀਆਂ ਚੀਜ਼ਾਂ 온 ਸੈੱਟ ਵੀ ਪਾ ਦੇਣੀਆਂ ਫਿਰ ਉਹ ਦੇਖ ਕੇ ਫਿਰ ਮੋਨੀਟਰ ਤੇ ਦੇਖਣਾ ਕਿ ਕਿਵੇਂ ਦਾ ਲੱਗ ਰਿਹਾ ਫਿਰ ਹੋਰ ਵਧੀਆ ਲੱਗਣਾ ਫਿਰ ਜਦੋਂ ਸਾਰੀ ਫਿਲਮ ਜੁੜ ਕੇ ਡਬਿੰਗ ਤੇ ਦੇਖੀ ਫਿਰ ਨਾ ਹਾਸਾ ਰੁਕਦਾ ਸੀ ਤੇ ਮੈਂ ਗੱਭੀ ਸਿਚੁਏਸ਼ਨਸ ਬੇਸਿਕਲੀ ਸਿਚੁਏਸ਼ਨਸ ਬਹੁਤ ਕਮਾਲ ਨੇ ਬਹੁਤ ਕਮਾਲ ਇੱਕ ਕਾਮੇ ਦਾ ਮੈਂ ਦੇ ਨਾਲ ਹੋਇਆ ਨਾ ਮਜ਼ਾਕ ਸਭ ਨੂੰ ਕਹਿੰਦਾ ਮੈਂ ਫੇਰ ਆ ਕੇ ਬੰਨੇ ਹੋਏ ਲੋਕੀ ਸਿਚੁਏਸ਼ਨ ਇਹਨਾਂ ਦੇ ਆਲੇ ਦੁਆਲੇ ਘੁੰਮਦੀ ਹੈ ਨੀ ਇਹ ਸਾਰੀ ਕਿ ਜਲੇਬੀ ਖਾਨ ਵਾਲਾ ਸੀਨ ਵੀ ਵੇਖਿਆ ਹੋਣਾ ਉਹ ਜਦੋਂ ਸੀਨ ਚ ਆ ਬੈ ਸੀਗੇ ਅਸੀਂ ਉਦੋਂ ਵੀ ਬੜਾ ਹੱਸ ਰਹੇ ਸੀਗੇ ਜਲੇਬੀ ਵਾਲੇ ਸੀਨ ਹਾਂਜੀ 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 ਮੈਂ ਤੇ ਵੈਸੇ ਆਪਣੇ ਦਿਲੋਂ ਤਨੋਂ ਮਨੋਂ ਬਹੁਤ ਕਾਮੇਡੀਅਨ ਹੈਗੀ ਆ ਮੈਨੂੰ ਹੱਸਣਾ ਬਹੁਤ ਪਸੰਦ ਆ ਤੇ ਜਦੋਂ ਇਹਦਾ ਕੋਨਸੈਪਟ ਆਂਦੀ ਓ ਵੀ ਕੁਝ ਵੱਖਰਾ ਕਿਉਂਕਿ ਆ ਆਪਾਂ ਬਚਪਨ ਤੋਂ ਵੇਂਦੇ ਆ ਰਹੇ ਆ ਇੱਕ ਤਰੀਕੇ ਦੀਆਂ ਹੀ ਕਾਮੇਡੀ ਆਂਦੀ ਆ ਤੇ ਉਹ ਮਾਰੀਆਂ ਨਹੀਂ ਸੀ ਹਰ ਕੋਈ ਜਿਹੜੀ ਚੀਜ਼ ਤੇ ਮਿਹਨਤ ਕੀਤੀ ਜਾਂਦੀ ਆ ਉਹ ਵਧੀਆ ਹੀ ਹੁੰਦੀ ਆ ਪਰ ਕਹਿਣਾ ਮਤਲਬ ਕਿ ਜੋ ਮਨੀਸ਼ ਸਰ ਲੈ ਕੇ ਆਏ ਨੇ ਸਾਡੇ ਸਰ ਤੇ ਨਾਲੇ ਨਰੇਸ਼ ਭਾਜੀ ਐਂਡ ਪੰਗੂ मैम ਸਾਡੇ ਵੀਰ ਜੀ ਹਨੀ ਪਾਜੀ ਹਰੀ ਮੱਤੂ ਉਹ ਦਿਨ ਮੇਰਾ ਆ ਵੀ ਆਦਾ ਮੇਰਾ ਘਰ ਵੀ ਆਦਾ ਪਰ ਹੁਣ ਭੁੱਲ ਗਈ ਨਹੀਂ ਇਹ ਤਾਂ ਸਾਡੇ ਅਸੀਂ ਤਾਂ ਮਿਲਦੇ ਹੀ ਰਹੇ ਦਿਆ ਵੀਰ ਜੀ ਹੋਣਾ ਨਾਲ ਠੀਕ ਆ ਸਾਡੇ ਅਤਰੀ ਪਾਜੀ ਮੈਨੂੰ ਵੀਰ ਜੀ ਨਾਲ ਕਰਕੇ ਵੀਰ ਜੀ ਵੀ ਚੱਲਦੇ ਕੋ ਤਾਂ ਗਾ ਰਹੇ ਟਾਈਮ ਹੁੰਦਾ ਵਿਆਹ ਸਾਲ ਬਾਅਦ ਵੀਰ ਜੀ ਆਪਾਂ ਦਾ ਮਿਲਣਾ ਕਿ ਇਹ ਸ਼ੁਰੂ ਹੋਇਆ ਹੈ ਜਨਾ ਇੱਕ ਵੀਰ ਜੀ ਉੱਧਰ ਬੈਠੇ ਨੇ ਠੀਕ ਹੈ ਮੇਰੇ ਹਸਬੰਡ ਪ੍ਰੀਤ ਜੀ ਮਤਲਬ ਇਹ ਕਹਿਣਾ ਚਾਹਨੀ ਆ ਕਿ ਬਹੁਤ ਮਜ਼ਾ ਆਂਦਾ ਹੈ ਜ਼ਿੰਦਗੀ 'ਚ ਨਾ ਲੋਕਾਂ ਦੀ ਜ਼ਿੰਦਗੀ ਸਟ्रेस ਬਹੁਤ ਜ਼ਿਆਦਾ ਆ ਠੀਕ ਹੈ ਬਹੁਤ ਜ਼ਿਆਦਾ ਭਾਵੇਂ ਪੜ੍ਹਾਈ ਦਾ ਹੋਵੇ ਭਾਵੇਂ ਕਿਸੇ ਚੀਜ਼ ਦਾ ਕਰਜ਼ੇ ਦਾ ਹੋਵੇ ਭਾਵੇਂ ਰਿਸ਼ਤੇਦਾਰੀਆਂ ਦਾ ਹੋਵੇ ਉਹਦੇ ਵਿੱਚੋਂ ਨਾ ਜਦੋਂ ਐਦਾਂ ਦਾ ਕਨਸੈਪਟ ਜਾਂ ਐਦਾਂ ਦੀ ਫਿਲਮ ਵੇਖਣ ਨੂੰ ਲੋਕਾਂ ਨੂੰ ਮਿਲਦੀ ਹੈ ਨਾ ਤੇ ਲੋਕ ਬਹੁਤ ਖੁਸ਼ ਹੋ ਜਾਂਦੇ ਆ ਤੇ ਮੈਂ ਤਾਂ ਸੋਚਦੀ ਆ ਕਿ ਕਿਆ ਬਾਤ ਹੈ ਮਤਲਬ ਕਿਆ ਸੋਚਣ ਦੀ ਸਮਰੱਥਾ ਹੈਗੀ ਇਹ ਚੀਜ਼ ਬਣਾਈ ਕਿ ਇਹ ਸੋਹਣੀ ਜੋੜੀ ਆ ਠੀਕ ਐ ਮੈਂ ਤੁਹਾਨੂੰ ਮੈਂ ਕਿਵੇਂ ਦੱਸਾਂ ਕਿ ਤੁਹਾਨੂੰ ਹਾਸੇ ਆਏਗਾ ਹਾਂ ਠੀਕ ਐ ਟ੍ਰੇਲਰ ਦੇਖਿਆ ਅਸੀਂ ਟ੍ਰੇਲਰ ਰਿਪੀਟ ਤੇ ਦੇਖਿਆ ਤੇ ਸਾਰੇ ਮੈਨੂੰ ਪਤਾ ਫਿਲਮ ਰਿਪੀਟ ਤੇ ਦੇਖਣਗੇ ਠੀਕ ਐ ਕਿਉਂਕਿ ਕਈ ਚੀਜ਼ਾਂ ਚ ਹੀ ਹੁੰਦਾ ਹੈ ਕਿ ਬੰਦਾ ਗਾਰੰਟੀ ਨਾਲ ਚੀਜ਼ ਕਹਿ ਸਕਦਾ ਹੈ ਤੇ ਆਈ ਨੋ ਤੇ ਜਦੋਂ ਮੈਂ ਕੋਈ ਰੀਲ ਪਾਣੀ ਹੁੰਦੀ ਹੈ ਨਾ ਮੈਨੂੰ ਪਤਾ ਹੁੰਦਾ ਇਹ ਰੀਲ ਚੱਲਣੀ ਤੇ ਰੀਲ ਨਹੀਂ ਚੱਲਣੀ ਠੀਕ ਹੈ ਇਹ ਨਹੀਂ ਆ ਕਿ ਮੈਂ ਉਹ ਹੈਗੀ ਪਤਾ ਹੁੰਦਾ ਸਹੀ ਗੱਲ ਪਤਾ ਲੱਗ ਇੱਕ ਕਲਾਕਾਰ ਹੁੰਦਾ ਨਾ ਉਹਨੂੰ ਪਤਾ ਹੁੰਦਾ ਕਿ ਯਾਰ ਇਹ ਚੀਜ਼ ਤੇ ਲੋਕਾਂ ਨੇ ਹੱਸਣਾ ਆ ਜਦੋਂ ਉਹ ਬਹੁਤ ਵਾਰ ਖੁਦ ਹੱਸਿਆ ਹੁੰਦਾ ਆ ਕਿਉਂਕਿ ਕਲਾਕਾਰ ਬਹੁਤ ਘੱਟ ਹੱਸਦਾ ਹੈ ਜਦੋਂ ਉਹ ਆਪਣੀ ਚੀਜ਼ ਬਣਾਉਂਦਾ ਉਹ ਜਾਲ ਨੁਕਸ ਕਰਦਾ ਲੋਕ ਇਹ ਚ ਹੱਸਣਗੇ ਕਿ ਨਹੀਂ ਬਟ ਇਹ ਜਿਹੜੀ ਚੀਜ਼ ਆ ਨਾ ਮੈਂ ਕਹਿੰਨੀ ਆ ਮਾਸ਼ਾਅੱਲਾ ਬਹੁਤ ਬਹੁਤ ਵਧੀਆ ਆ ਕਮਾਲ ਆ ਤੁਹਾਡੀ ਜੋੜੀ ਦੋਵਾਂ ਦੀ ਇਹ ਵੀਡੀਓ ਦੇ ਵਿੱਚ ਵੇਖਿਆ ਬ੍ਰੀਤ ਭਾਈ ਦੱਸ ਦਿੰਦਾ ਇਹ ਰੋਂਦੇ ਹੋਵੇਂ ਇਹਨਾਂ ਦੀ ਛੋਟੀ ਲੱਗਦੀ ਮੈਨੂੰ ਸਹੀ ਗੱਲ ਆ ਬਿਲਕੁਲ ਪਰ ਨਹੀਂ ਇਹ ਤੇ ਬਹੁਤ ਸਵੀਟ ਲੱਗੇ ਆ ਤੇ ਉਹ ਮਹਾ ਪਰ ਡਰੇ ਲੱਗੇ ਆ ਕਿਉਂਕਿ ਉਹਨਾਂ ਨੇ ਮਤਲਬ ਜੋ ਸੋਚਿਆ ਕਿ ਆਪ ਹੀ ਇਹ ਹੋਏਗਾ ਤੇ ਅੱਗੋਂ ਪਤਾ ਨਹੀਂ ਹੁਣ ਕੀ ਹੋਏਗਾ ਤੇ ਲੋਕ ਵੇਖ ਕੇ ਜਾਣਣਗੇ ਮੈਨੂੰ ਪਤਾ ਸੀ ਨਾ ਮੈਂ ਤਾਂ ਇਹ ਖੁਸ਼ ਸੀ ਕਿ ਐਂਗੇ ਸਨ ਆਵਾਜ਼ ਮੇਰਾ ਹਸਬੰਦ ਆ ਗਿਆ ਸਹੀ ਇਹਨਾਂ ਨੂੰ ਇਹ ਪਤਾ ਸੀਗਾ ਕਿ ਮੈਂ ਬੇਈਮਾਨੀ ਕਰ ਰਹੀ ਹਾਂ ਤੁਹਾਡੀ ਜਵਾਨੀ ਵਾਪਸ ਆ ਗਈ ਤੇ ਉਹਨਾਂ ਦੇ ਜਿਹੜਾ ਹੋਸ਼ ਗੁੰਮ ਹੋ ਗਏ ਕਿ ਪਤਾ ਆਪੇ ਵਾ ਲਾਉਗੇ ਸੋ ਹਾਂ ਬਹੁਤ ਬਹੁਤ ਝਟਕਾ ਲੱਗਿਆ ਨਾ ਬੰਦੇ ਨੇ ਸੋਚਿਆ ਕੁਝ ਹੋਰ ਹੁੰਦਾ ਸੋਚ ਕੇ ਜਾਵੇ ਕੀ ਤੁਸੀਂ ਸੋਸ਼ਲ ਮੀਡੀਆ ਤੋਂ ਅੱਜ ਇੱਨੇ ਵੱਡੇ ਮਾਪਿਆਂ ਦੇ ਆਏ ਹੋ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਇਸ ਫਿਲਮ ਦੇ ਵਿੱਚ ਤੁਹਾਡਾ ਅ ਮੈਂ ਬਹੁਤ ਸ਼ੁਕਰਗੁਜ਼ਾਰ ਆਂ ਰੱਬ ਦਾ ਜਦੋਂ ਬੰਦਾ ਮਿਹਨਤ ਕਰਦਾ ਆ ਤੇ ਉਹਨੂੰ ਜਦੋਂ ਇੰਨੇ ਚੰਗੇ-ਚੰਗੇ ਸਖਸੀਅਤਾਂ ਨਾਲ ਬੈਠਣ ਦਾ ਮੌਕਾ ਮਿਲਦਾ ਨਾ ਸਭ ਤੋਂ ਵੱਡੀ ਗੱਲ ਉਹਦੇ ਲਈ ਇਹੀ ਹੁੰਦੀ ਆ ਠੀਕ ਹੈ ਕਿ ਹਾਂਜੀ ਵੀ ਹੁਣ ਰੱਬ ਨੇ ਮੇਰੀ ਸੁਣ ਲਈ ਆ ਤੇ ਮੈਂ ਬਹੁਤ ਲੱਕੀਆ ਆਂ ਮੈਂ ਜੋ ਵੀ ਕਹਿੰਨੀ ਆ ਮਤਲਬ ਦਿਲ ਤੋਂ ਕਹਿੰਨੀ ਆ ਸੱਚੀ ਅੱਜ ਮੈਂ ਸੱਚੀ ਬਹੁਤ ਖੁਸ਼ ਆ ਠੀਕ ਹੈ ਮੈਂ ਹੀ ਚਾਹਨੀ ਹੈ ਕਿ ਮੈਂ ਐਦਾ ਦੇ ਹੀ ਚੰਗੇ ਲੋਕਾਂ ਨਾਲ ਤੁਹਾਡੇ ਵਰਗੇ ਚੰਗੇ ਲੋਕਾਂ ਨਾਲ ਰੋਜ਼ ਮਿਲਦੀ ਰਵਾਂ ਤੇ ਇਹ ਸਫਰ ਕਲਾਕਾਰੀ ਦਾ ਕਦੇ ਨਾ ਖਤਮ ਹੋਵੇ ਤੇ ਮੈਂ ਐਦਾ ਹੀ ਹੱਸਦੀ ਰਵਾਂ ਹਸੌਂਦੀ ਰਵਾਂ ਤੇ ਐਕਟਿੰਗ ਕਰਦੀ ਰਵਾਂ ਨਹੀਂ ਦੇਖੋ ਜੀ ਪੰਜਾਬੀ ਇੰਡਸਟਰੀ ਦੀ ਜਿਹੜੀ ਗ੍ਰੋਥ ਹੈ ਉਹ ਤਾਂ ਹੀ ਪੋਸੀਬਲ ਹੈ ਜੇ ਨਵੇਂ ਸਬਜੈਕਟਸ ਆਣਗੇ ਸੋ ਸਭ ਤੋਂ ਪਹਿਲੇ ਤਾਂ ਸਾਡਾ ਸਬਜੈਕਟ ਤੇ ਬਿਲੀਫ ਸੀਗਾ ਫਿਰ ਉਸ ਤੋਂ ਬਾਅਦ ਸਾਨੂੰ ਇਹ ਲੱਗਾ ਸੀਗਾ ਯਾਰ ਇਹ ਸਬਜੈਕਟ ਨੂੰ ਅਗਰ ਕੋਈ ਫੇਸ ਵੀ ਨਵਾਂ ਮਿਲੇਗਾ ਤੇ ਸਬਜੈਕਟ ਜਸਟੀਫਾਈਡ ਬਹੁਤ ਹੋਏਗਾ ਦਨ ਫਿਰ ਨਰੇਜ ਜੀ ਨਾਲ ਡਿਸਕਸ਼ਨ ਹੋਈ ਨਰੇਜ ਜੀ ਨੂੰ ਅਸੀਂ ਰਿਕੁਐਸਟ ਕੀਤੀ ਕਨਵਿੰਸ ਕੀਤਾ ਕਿ ਤੁਹਾਨੂੰ ਇਸ ਫਿਲਮ ਨੂੰ ਐਜ਼ ਅ ਮੇਨ ਲੀ ਡਾਇਰੈਕਟਰ ਕਰਨਾ ਚਾਹੀਦਾ ਸੋ ਅੱਜ ਰਿਜ਼ਲਟ ਸਾਰੇ ਦੇ ਸਾਹਮਣੇ ਹੈ ਨਵੇਸ਼ ਬਾਈ ਜੀ ਤੁਸੀਂ ਆਪਲੀ ਗੈਸ ਕਿ ਮੈਂ ਮੇਨ ਲੀ ਤੇ ਮੈਚ ਨਹੀਂ ਨਹੀਂ ਬਿਲਕੁਲ ਵੀ ਨਹੀਂ ਮੈਂ ਤਾਂ ਮੇਨਸ ਵਾਲੇ ਮੈਂ ਤਾਂ ਜਦੋਂ ਇਹਨਾਂ ਨੇ ਕਿਹਾ ਵੀ ਭਾਜੀ ਨੇ ਮੈਂ ਭਾਜੀ ਨੂੰ ਇਹੀ ਗੱਲ ਕਹੀ ਭਾਜੀ ਬੜੀ ਚੰਗੀ ਬੜੀ ਦੁਕਾਨ ਚੱਲ ਰਹੀ ਹੈ ਬੰਦ ਪਰ ਰਾਈਟਿੰਗ ਵੀ ਬੰਦ ਨਾ ਕਰਾ ਦਿਓ ਫਿਰ ਭਾਜੀ ਨੇ ਕਿਹਾ ਭਾਜੀ ਦੇਖੋ ਜਿੰਨੇ ਪੈਸਾ ਲਾਉਣਾ ਹੈ ਜਦੋਂ ਉਹ ਬੰਦਾ ਕੰਫੀਡੈਂਟ ਹੈ ਤੁਸੀਂ ਕਾ ਘੁਟਾਉਂਦੇ ਹੋ ਕੀ ਬਾਤ ਹੈ ਕਹਿੰਦੇ ਮੈਂ ਤੁਹਾਨੂੰ ਇੰਡਸਟਰੀ ਦਾ ਸਭ ਤੋਂ ਵੱਡਾ ਵਨ ਆਫ ਦਾ బిਗੇਸਟ ਪ੍ਰੋਡਿਊਸਰ ਉਹਨੂੰ ਜੀ ਗਰੁੱਪ ਤੇ ਰਹਿਣ ਡਿਸਟ੍ਰਿਬਿਊਟਰ ਵੱਡਾ ਦੇ ਰਿਹਾ ਮੈਂ ਤੁਹਾਨੂੰ ਡਾਇਰੈਕਟਰ ਵੱਡਾ ਲੈ ਕੇ ਦੇ ਰਿਹਾ ਸ਼ਿਦੀ ਚੋੜੀ ਤੁਹਾਨੂੰ ਡਾਇਰੈਕਟਰ ਵੀ ਵੱਡਾ ਲੈ ਕੇ ਦੇ ਰਿਹਾ ਕਹਿੰਦੇ ਤੁਸੀਂ ਭਜਦੇ ਕਿਉਂ ਕਹਿੰਦੇ ਮੈਂ ਸਭ ਛਾਲੇ ਕੋਲ ਇੰਨਾ ਕੁਝ ਵੱਡਾ ਹੈਗਾ ਫਿਰ ਲੈ ਲਵਾਂਗਾ ਸੰਜੀਪ ਭਾਈ ਆਪਣੇ ਰੋਲ ਬਾਰੇ ਦੱਸੋ ਕਿਉਂਕਿ ਤੁਸੀਂ ਸਰਪ੍ਰਾਈਜ਼ ਕਰੋਗੇ ਤੁਸੀਂ ਜਦੋਂ ਮੈਨੂੰ ਕਹਾਂ ਨਾ ਕਿ ਬੱਖੀਆ ਨਵੀਆਂ ਲੈ ਕੇ ਆਓ ਮੈਂ ਨਹੀਂ ਜੇ ਨਾ ਸੁਣਾਇਆ ਤੇ ਉਹ ਮੈਨੂੰ ਲੱਗਦਾ ਜਦੋਂ ਤੁਹਾਡਾ ਜਦੋਂ ਰੋਲ ਨਿਕਲਦਾ ਸਾਹਮਣੇ ਇੱਕ ਪਤਾ ਲੱਗਦਾ ਤੁਸੀਂ ਕਿ ਯਾਰ ਆਹ ਕੌਣ ਆ ਗਿਆ ਇਹ ਕਿਉਂ ਆ ਗਿਆ ਇਹ ਇੱਕ ਥੋਂ ਆ ਗਿਆ ਤੁਹਾਡੇ ਆ ਰਿਐਕਸ਼ਨਸ ਹੋਣਗੇ ਮੈਂ ਜਿਆਦਾ ਰੀਵਿਲ ਨਹੀਂ ਕਰੂੰਗਾ ਕਿਉਂਕਿ ਸਰਪ੍ਰਾਈਜ਼ ਤੁਸੀਂ ਮੈਨੂੰ ਉਹ ਚ ਵੀ ਨਹੀਂ ਦੇਖਿਆ ਉਹ ਟ੍ਰੇਲਰ ਚ ਵੀ ਨਹੀਂ ਉਹ ਮੈਂ ਤਾਂ ਹੀ ਲੁਕਾ ਕੇ ਰੱਖਿਆ ਕਿ ਮੈਂ ਇੱਕਦਮੀ ਸਾਹਮਣੇ ਬਾਹਰ ਨਿਕਲ ਗਿਆ ਨਾ ਤੇ ਜਿਸ ਜਗ੍ਹਾ ਤੇ ਮੈਂ ਆਣਾ ਤੀਹਣਾ ਇਹ ਕਿਥੋਂ ਆ ਗਿਆ ਬਸ ਉਹ ਰਿਐਕਸ਼ਨ ਕਿਉਂ ਆਣਾ ਤੁਹਾਡਾ ਉਹਦੇ ਲਈ ਤੁਹਾਨੂੰ ਫਿਲਮ ਦੇਖਣੀ ਪੈਣੀ ਹੈ ਸਹੀ ਗੱਲ ਹੈ ਕਿਉਂਕਿ ਫਿਲਮ ਯੋ ਐਸੀ ਹੈ ਵੀ ਤੁਸੀਂ ਆਪ ਕਹੋਗੇ ਬੇਸਿਕ ਜੀ ਇਹ ਕਿੱਥੋਂ ਆ ਗਈ ਇਹ ਇਹ ਤੁਹਾਡਾ ਇਹ ਬਾਪ ਤੇ ਹੱਡੀ ਨਾਲ ਸੋਤਾ ਨਹੀਂ ਕਰ ਰਹੇ ਉਹ ਫਿਰ ਹੌਲੀ ਹੌਲੀ ਸਾਰੀ ਇੰਨੀ ਤਿਆਰੀ ਤੇ ਮੈਂ ਵੀ ਕਰਕੇ ਆਇਆ ਹਾਂ ਇਹ ਦੱਸਣਾ ਕੁਝ ਨਹੀਂ ਸਰਕਾਰ ਨੇ ਸਾਰੇ ਕਿ ਸਮਝਾ ਕੇ ਲੈ ਕੇ ਆਏ ਆ ਬਿਲਕੁਲ ਸਰ ਜਦੋਂ ਨਵੇਂ ਕਨਸੈਪਟ ਦੇ ਫਿਲਮ ਲੱਗਦੇ ਹੈ ਰਿਸਕੀ ਹੁੰਦਾ ਪਰ ਇੱਕ ਗੁੱਡ ਐਟੀਟਿਊਡ ਦੇ ਨਾਲ ਚੱਲਿਓ ਕਿ ਨਵਾਂ ਕਨਸੈਪਟ ਹੈ ਸਟਾਰ ਕਾਸਟ ਬਟ ਸਟਿੰਗ ਦੀ ਜੁੜੀ ਹੋਈ ਵੀ ਸਿਲੈਕਟਿਵਲੀ ਹੈ ਤੁਹਾਨੂੰ ਲੱਗਦਾ ਵੀ ਸਿਨੇਮਾ ਬੜਾ ਗਰੋਥ ਕਰੇਗਾ ਕਿਉਂਕਿ ਜਿਵੇਂ ਪ੍ਰਾਇਓਰਟੀ ਬੇਸਿਸ ਤੇ ਮੈਂ ਕੱਲ ਵੀ ਗੱਲ ਕਰ ਰਿਹਾ ਸੀ ਕਿ ਬੁੱਕੀ ਬਾਲੀਵੁੱਡ ਤੇ ਪ ਪਾ ਪ੍ਰਾਇੋਰਟੀ ਜਦੋਂ ਅਸੀਂ ਪੰਜਾਬੀ ਸਿਨੇਮਾ ਨੂੰ ਦਵਾਗੇ ਤਾਂ ਗ੍ਰੋਥ ਆਬਵੀਅਸਲੀ ਸਾਡੀ ਵੱਡੀ ਹੋਏਗੀ ਸੋ ਜਦ ਪੈਸਾ ਲਗਾਇਆ ਉਸ ਫਿਲਮ ਤੇ ਨਵੇਂ ਕਨਸੈਪਟ ਤੇ ਤਾਂ ਉਦੋਂ ਮਨ ਦੇ ਵਿੱਚ ਕੀ ਖਿਆਲ ਚਾਹੀਦਾ ਨਹੀਂ ਦੇਖੋ ਕੋਈ ਵੀ ਜਿਹੜੀ ਨਵੀਂ ਚੀਜ਼ ਹੈ ਉਹ ਫਰਸ਼ੋਰ ਜਿੰਨੀ ਵਾਰ ਵੀ ਆਪਾਂ ਉਹਨੂੰ ਬਹੁਤ ਓਨੈਸਟਲੀ ਅਟੈਂਪਟ ਕੀਤਾ ਉਹ ਬਹੁਤ ਚੱਲੀ ਹੈ ਉਹ ਸਾਡੀ ਲਾਈਫ ਚ ਵੀ ਬਹੁਤ ਬਹੁਤ ਜਗ੍ਹਾ ਤੇ ਸੇਮ ਗੱਲ ਕਰਨਾ ਕਿ ਮੇਰੀ ਲਾਈਫ ਚ ਜਿੰਨੀਆਂ ਚੀਜ਼ਾਂ ਮੈਂ ਪਹਿਲੀ ਵਾਰ ਕੀਤੀਆਂ ਨੇ ਉਹ ਜ਼ਰੂਰ ਸਕਸੈਸਫੁਲ ਹੋਈਆਂ ਸੋ ਮਤਲਬ ਪੰਜਾਬੀ ਦੇ ਤੁਸੀਂ ਯੂ ਨੇਮ ਐਨੀ ਐਕਟਰ ਜੋ ਐਮੀ ਦੀ ਪਹਿਲੀ ਫਿਲਮ ਸੀ ਜਮਰਿੰਦਰ ਦੀ ਲਾਈਫ ਦੀ ਪਹਿਲੀ ਸੁ ਗੇਪੀ ਭੱਜਦੀ ਐਜ਼ ਅ ਡਾਇਰੈਕਟਰ ਪਹਿਲੀ ਫਿਲਮ ਸੀ ਸੋ ਮੈਨੂੰ ਉਹ ਉਹ ਮੈਨੂੰ ਆਪਣੇ ਫਰਸਟ ਅਟੈਂਪਟ ਤੇ ਬਹੁਤ ਬਲੀਵ ਹੈ ਸੋ ਨਰੇਸ਼ ਭੱਜਦੀ ਐਜ਼ ਅ ਫਰਸਟ ਮੇਨ ਲੀਡ ਫਿਲਮ ਅਸੀਂ ਕੀਤੀ ਸੀ ਆਪਣੇ ਆਪ ਨੂੰ ਲੱਕੀ ਫੀਲ ਕਰਦੇ ਸਾਨੂੰ ਬਹੁਤ ਮਜ਼ਾ ਆਇਆ ਮੈਂ ਤੇ ਪ੍ਰਿਆ ਨੇ ਆਪਾਂ ਤਾਂ ਪਹਿਲੇ ਹੀ ਦੱਸਿਆ ਬਹੁਤ ਪੀਟਲੀ ਦੇਖਿਆ ਹੈ ਕਿਉਂਕਿ ਕੁਝ ਡਿਫਰੈਂਟ ਕਨਸੈਪਟ ਹੈਗਾ ਹੀ ਮੈਂ ਕਿ ਯਾਰ ਮਲਕੀ ਭਾਜੀ ਨੇ ਸੋਚਿਆ ਕਿ ਮੈਂ ਉਹ ਜਗ੍ਹਾ ਜਾਊਂਗਾ ਉੱਥੇ ਸੋਚਿਆ ਕਿ ਜਵਾਨ ਕੁੜੀ ਮਿਲੂਗੀ ਪਰ ਸੁਹਾਣੀ ਪੁੱਠੀ ਪੈ ਗਈ ਸਾਰੀ ਤੇ ਉਹ ਕਨਸੈਪਟ ਕ੍ਰਿਸਪੀ ਜਿਹਾ ਹੈਗਾ ਵੇਖਣ ਨੂੰ ਮਿਲੰਦੇ ਹਨ ਔਰ ਪੰਜਾਬ ਨੂੰ ਥੋੜਾ ਵੱਖਰਾ ਕਨਸੈਪਟ ਜਿਹੜਾ ਮਿਲਿਆ ਨਾ ਹੋਣ ਜਾ ਕੇ ਮਿਲਿਆ ਇੱਕ ਤੇ ਬੜੀ ਵਧੀਆ ਚੀਜ਼ ਹੈ ਕਿਉਂਕਿ ਐਜ਼ ਅ ਰਾਈਟਰ ਅਸੀਂ ਸਟੋਰੀਜ਼ ਲਿਖਦੇ ਆ ਜਾਂ ਛੋਟਾ ਮੋਟਾ ਨਿਰਦੇਸ਼ਕ ਤੇ ਨੇ ਬਰਾਬਰ ਨਹੀਂ ਗਏ ਪਰ ਲਿਖਦੇ ਬਟ ਆਪਾਂ ਵੀ ਉਹ ਚੀਜ਼ ਵਖੀ ਯਾਰ ਬੜੀ ਕਹਿਣ ਚੀਜ਼ ਹੈ ਇਹ ਬੜੀਆਂ ਨੂੰ ਦੇਖੀਏ ਬਾਰ ਬਾਰ ਦੇਖੀਏ ਤੇ ਅੱਜ ਗਾਣਾ ਵੇਖਿਆ ਗਾਣੇ ਤੇ ਦੇਖੋ ਕਿੰਦਾ ਮੈਡਮ ਬਿਲਕੁਲ ਹੈ 16 17 ਸਾਲ ਦੇ ਲੱਗਦੇ ਪਏ ਆ ਉਹ ਚੇਂਜ ਇੰਜੋਏ ਕਰਦੇ ਪਏ ਗਾਣੇ ਨੂੰ ਤੇ ਦੇ ਇਸ ਕਮਰੇ ਤੇ ਨਹੀਂ ਬਹੁਤ ਵਧੀਆ ਵਾਇਗਰੂ ਕਰੇ ਕਿ ਬਹੁਤ ਬਹੁਤ ਜਿਆਦਾ ਚੱਲੇ ਫਿਲਮ ਹੈ ਤੇ ਸਾਡੀ ਤੇ ਅਸੀਂ ਦੁਆਵਾ ਤੇ ਚੱਲੇ ਵੀ ਡੈਫੀਨੇਟਲੀ ਇਹ ਇੱਕ ਬਾਜੀ ਇੱਕ ਵਾਰ ਆਡੀਅੰਸ ਨੂੰ ਅਪੀਲ ਕਰਦੇ ਕਿਤਨੇ ਨਾਲ ਜੀ ਫਿਰ 7 ਨਵੰਬਰ ਨੂੰ ਸਾਡੀ ਆ ਮੈਂ ਤੇ ਬਹੁਤ ਖੁਸ਼ ਹੋ ਗਿਆ ਲਾਈਕ ਅਗਲੇ ਮਹੀਨੇ ਸਤੰਬਰ ਨੂੰ ਫਿਲਮ ਆਉਣੇ ਹੀ ਛੱਡੀ ਤੇ ਅਸੀਂ ਬਹੁਤ ਹੀ ਮਿਹਨਤ ਕੀਤੀ ਇਸ ਨੂੰ ਤੇ ਔਰ ਤੁਸੀਂ ਜੇ ਸਾਡੀਆਂ ਪਿਛਲੀਆਂ ਫਿਲਮਾਂ ਨੂੰ ਇੰਜੋਏ ਕੀਤਾ ਜਿਵੇਂ ਕਿ ਆ ਮੈਂ ਅਜ ਤੱਕ ਕੀਤੀ ਹੈ ਜੇ ਪਾਕਿਸਤਾਨ ਦੇ ਐਕਟਰ ਕੀਤਾ ਹੈ ਇਹ ਮੂਵੀ ਸ਼ਾਇਦ ਇਹ ਨਾ ਪਪਾ ਪਰ ਇਹਨਾਂ ਦਾ ਟੋਨ 220 ਵੇਖ ਰਹਾ ਤਾਂ ਜਲੀਆ ਕਈ ਨਾਉਂ ਹੋ ਜਾਂਦਾ ਪਰ ਜੀ ਉਹਨਾਂ ਨੇ ਤੁਹਾਨੂੰ ਇੰਜੋਏਮੈਂਟ ਦਿੱਤੀ ਹੈ ਦਬਾ ਕੇ ਤੇ ਇਹ ਉਹਨਾਂ ਨੂੰ ਕਿਤੇ ਵੀ ਘੱਟ ਨਹੀਂ ਪਈ ਇਹਦੇ ਵਿੱਚ ਤੁਸੀਂ ਉਹਨਾਂ ਨੂੰ ਇੰਜੋਏ ਕਰੋਗੇ ਔਰ ਬਹੁਤ ਹੀ ਫੈਮਿਲੀ ਅਲ ਫਿਲਮ ਹੈ ਕਿਤੇ ਵੀ ਕੁਝ ਛੋਟੀ ਗੱਲ ਨਹੀਂ ਹੈਗੀ ਇਹਨਾਂ ਵਿੱਚ ਪਰ ਇੱਕ ਉਹ ਬੜਾ ਔੜਿਆ ਕਪਲਾ ਹੈ ਪਰ ਇੱਕ ਸਬਕ ਦੇਣ ਵਾਲਾ ਫਿਲਮ ਹੈ ਇਹ ਕਿ ਕਿਤੇ ਵੀ ਅਸੀਂ ਆਪਣੀਆਂ ਬਾਉਂਡਰੀਜ਼ ਕਰਾਸ ਨਾ ਕਰੀਏ ਹਸੋ ਤੇ ਚੱਲੋ ਇਹ ਅਸੀਂ ਕਹਿੰਦੇ ਇਸ ਬੱਚੀ ਨੂੰ ਜੋ ਇਕੱਠੇ ਦੇਗੇ ਦੇਖ ਸਕਦੇ ਹੈ ਹੈਲਦੀ ਬੋਡੀ ਰੂਸ ਅਸਾ ਨੂੰ ਰੂਸ ਜਾਣ ਮੇਰੀ ਕਾ ਉਹ ਸਭ ਤੋਂ ਜਾਣੀ ਮੀ